ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਕੋਲ ਤਾਂ ਸ਼ਬਦ ਨਹੀਂ ਹੈਗੇ ਦੱਸਣ ਨੂੰ ਜੀ ਵੀ ਕਿਆ ਕਹਿਣਾ, ਇਮੋਸ਼ਨਲ ਟਾਈਮ ਬਹੁਤ ਹੈਗਾ ਜੀ। ਪਰ
ਸਰ, ਮੈਚ ਖੇਡਣ ਤੋਂ ਪਹਿਲਾਂ ਤੇ ਮੈਚ ਖੇਡਣ ਤੋਂ ਬਾਅਦ ਕਿਸ ਤਰੀਕੇ ਦੇ ਫੀਲਿੰਗ ਸਾਡੇ ਨਾਲ ਸ਼ੇਅਰ ਕੀਤੀਆਂ ਗਈਆਂ ਅਮਨਜੋਤ ਕੌਰ ਵੱਲੋਂ?
ਮੈਚ ਖੇਲਣ ਤੋਂ ਪਹਿਲਾਂ ਤਾਂ ਜੀ ਸਾਹ ਰੁਕੇ ਹੋਏ ਸੀਗੇ ਜੀ। ਮੈਚ ਹੋਣ ਤੋਂ ਬਾਅਦ ਥੋੜ੍ਹਾ ਰਿਲੈਕਸ ਫੀਲ ਕਰ ਰਹੇ ਹਾਂ ਵੀ ਹੁਣ ਤਾਂ ਵਰਲਡ ਕੱਪ ਆਪਣਾ ਹੈ, ਹੁਣ ਕਿਸੇ ਨੇ ਲੈ ਕੇ ਨਹੀਂ ਜਾਣਾ ਜੀ। ਪਹਿਲਾਂ ਤਾਂ ਇਹ ਹੈ ਵੀ ਕਿਤੇ ਜਦ ਤੱਕ ਉਹ ਗੇਮ 'ਚ ਜਿੱਤਦੇ ਨਹੀਂ ਹੈਗੇ ਤਦ ਤੱਕ ਗੱਲ ਨਹੀਂ ਬਣਦੀ ਜੀ।
ਸਰ, ਜੇਕਰ ਗੱਲ ਕੀਤੀ ਜਾਵੇ ਨਾ, ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਨੂੰ ਲੈ ਕੇ?
ਕ੍ਰਿਕਟ ਨੂੰ ਇਹਨੇ ਕਹਿ ਲਓ ਜੀ ਗੋਡ ਗਿਫਟ ਸੀ, ਇਹਨੂੰ ਸ਼ੁਰੂ ਤੋਂ ਸ਼ੌਂਕ ਕ੍ਰਿਕਟ ਦਾ ਹੀ ਸੀਗਾ ਜੀ। ਗੇਮ ਸਾਰੀ ਜਿਹੜੀ ਮਰਜ਼ੀ ਲੈ ਜਾਓ, ਸਭ ਖੇਡ ਲੈਂਦੇ ਸਕੂਲ ਦੇ ਵਿੱਚ ਜੀ। ਪਰ ਇਹਨੇ ਮੁੰਡਿਆਂ ਨੂੰ ਇੱਥੇ ਦੇਖ ਕੇ ਇਹਦਾ ਜੀ ਵੀ ਮੈਂ ਕ੍ਰਿਕਟ ਖੇਡਣੀ ਹੈ। ਇਹ ਖੇਡ ਦੀ ਗੇਮ ਹੀ ਕ੍ਰਿਕਟ ਮੁੰਡਿਆਂ ਨਾਲ ਖੇਡਦੀ ਸੀ ਸ਼ੁਰੂ ਤੋਂ।
ਤੇ ਕੋਈ ਫੀਲਿੰਗਸ ਵਗੈਰਾ ਸ਼ੇਅਰ ਕੀਤੀਆਂ ਕਿ ਜਿਵੇਂ ਵਰਲਡ ਕੱਪ ਜਿੱਤਿਆ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਉਹਨਾਂ ਨੇ ਤੁਹਾਡੇ ਨਾਲ ਫੀਲਿੰਗ ਸ਼ੇਅਰ ਕੀਤੀਆਂ ਹੋਣਗੀਆਂ ਫੋਨ ਤੇ?
ਨਹੀਂ, ਉਸਨੇ ਫੋਨ 'ਤੇ ਗੱਲ ਕੀਤੀ, ਇਮੋਸ਼ਨਲ ਸੀਗੀ ਜੀ। ਫਿਰ ਮੈਂ ਵਧਾਈਆਂ ਦੇ ਦਿੱਤੀਆਂ। ਮੈਂ ਕਿਹਾ ਚਲੋ ਆਪਾਂ ਕੱਲ੍ਹ ਗੱਲ ਕਰਾਂਗੇ। ਠੀਕ ਹੈ ਪਾਪਾ, ਕੱਲ੍ਹ। ਉਹ ਬਿਜ਼ੀ ਸੀਗੀ ਥੋੜ੍ਹੀ ਜਿਹੀ।
ਤੇ ਹੁਣ ਕਦੋਂ ਵਾਪਸ ਆਉਣਗੇ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ?
7-8 ਦਿਨ ਕਹਿੰਦੇ ਹੀ ਲੱਗ ਜਾਣਗੇ, ਉਸ ਤੋਂ ਬਾਅਦ ਆਵਾਂਗੇ, ਫਿਰ ਧੂਮ ਧੜੱਕੇ ਨਾਲ ਲੈ ਕੇ ਆਵਾਂਗੇ ਏਅਰਪੋਰਟ ਤੋਂ ਜੀ ਪੂਰਾ।
ਅਗਰ ਜੀ ਅਮਨਜੋਤ ਕੌਰ ਨੇ ਤੁਹਾਡੇ ਮੈਂ ਇੰਡੀਆ ਦਾ ਨਾਮ ਰੋਸ਼ਨ ਕੀਤਾ ਮੈਚ ਜਿੱਤ ਕੇ, ਤੇ ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ?
ਨਹੀਂ, ਬਹੁਤ ਅੱਛਾ ਲੱਗਿਆ ਸਾਨੂੰ, ਬਹੁਤ ਅੱਛਾ ਲੱਗਿਆ। 2 ਵਜੇ ਤੱਕ ਅਸੀਂ ਦੇਖਦੇ ਰਹੇ ਮੈਚ, ਉਹਦੇ ਬਾਅਦ ਪਟਾਕੇ ਚਲਾਏ। ਹਾਂ।
ਤੇ ਤੁਹਾਡੀ ਮੈਚ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਮੈਚ ਤੋਂ ਬਾਅਦ ਹੁਣ ਕੋਈ ਗੱਲ ਹੋਈ, ਕਿਸ ਤਰੀਕੇ ਦੀ ਫੀਲਿੰਗਸ ਉਹਨਾਂ ਨੇ ਸ਼ੇਅਰ ਕੀਤੀ ਤੁਹਾਡੇ ਨਾਲ?
ਨਹੀਂ, ਉਹ ਪਹਿਲਾਂ ਚਲੀ ਗਈ ਉਹ।
ਤੇ ਹੁਣ ਜਦੋਂ ਅਮਨਜੋਤ ਕੌਰ ਨੇ ਵਾਪਸ ਆਉਣਾ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ, ਕਿਵੇਂ ਉਹਦਾ ਸਵਾਗਤ ਕੀਤਾ ਜਾਏਗਾ?
ਜਾਂ ਬਾਜਾ ਲੈ ਕੇ ਆਵਾਂਗੇ, ਢੋਲ ਤੇ ਬਾਜੇ ਨਾਲ ਲੈ ਕੇ ਆਵਾਂਗੇ।
ਠੀਕ। ਤੇ ਅਮਨਜੋਤ ਕੌਰ ਨੇ ਕਦੋਂ ਤੋਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ, ਕਿਹਨੂੰ ਆਪਣਾ ਮੈਂਟਰ ਸਮਝਦੇ ਨੇ?
ਹਾਂ, ਬਹੁਤ ਛੋਟੀ ਹੁੰਦੀ ਸੀ ਆ, ਸਕੂਲ 'ਚ ਖੇਡਦੀ ਹੁੰਦੀ ਆ, ਹਾਕੀ ਵੀ ਖੇਡਦੀ ਹੈ ਅਤੇ ਬਾਲ ਵੀ ਖੇਡਦੀ ਹੈ। ਕ੍ਰਿਕਟ ਇਹਨੂੰ ਪਸੰਦ ਆ ਗਿਆ ਵਾ ਕ੍ਰਿਕਟ ਖੇਡਣ ਦਾ।
ਹੁਣ ਆਪਾਂ ਕਿਸ ਤਰੀਕੇ ਨਾਲ ਫੀਲ ਕਰ ਰਹੇ ਹਾਂ, ਜਿਵੇਂ ਕਿ ਇੰਡੀਆ ਦਾ ਨਾਮ ਰੋਸ਼ਨ ਕੀਤਾ ਆਪਣੀ ਕੁੜੀ ਨੇ?
ਹਾਂ, ਸਾਨੂੰ ਬਹੁਤ ਚੰਗਾ ਲੱਗਿਆ, ਇਹ ਕੋਈ ਗੱਲ ਨਹੀਂ, ਪਰਮਾਤਮਾ ਦੀ ਮਿਹਰ ਆ।
ਮੇਰਾ ਨਾਮ ਕਮਲਜੋਤ ਕੌਰ ਹੈ।
ਜਿਵੇਂ ਤੁਹਾਡੀ ਸਿਸਟਰ ਨੇ ਜਿਵੇਂ ਕੱਲ੍ਹ ਇੰਡੀਆ ਦਾ ਨਾਮ ਰੋਸ਼ਨ ਕੀਤਾ, ਉਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਮਤਲਬ ਇਸ ਟਾਈਮ ਵੀ ਇੱਦਾਂ ਹੈ ਕਿ ਹੌਲੀ ਹੌਲੀ ਡਾਈਜੈਸਟ ਹੋ ਰਹੀ। ਸਾਨੂੰ ਹਾਲੇ ਬਿਲੀਵ ਹੀ ਨਹੀਂ ਹੈ ਕਿ ਇੱਥੇ ਮੈਚ ਖਤਮ ਵੀ ਹੋ ਚੁੱਕਿਆ, ਵਰਲਡ ਕੱਪ ਖਤਮ ਵੀ ਹੋ ਚੁੱਕਿਆ ਅਤੇ ਟਰੋਫੀ ਇੰਡੀਆ ਆ ਚੁੱਕੀ ਹੈ। ਬਿਲੀਵ ਹੀ ਨਹੀਂ ਕਰ ਪਾ ਰਹੇ ਅਤੇ ਇੰਨੇ ਇਮੋਸ਼ਨਸ ਇਕੱਠੇ ਹੋ ਰੱਖੇ ਨੇ ਕਿ ਸਾਰੇ ਇਮੋਸ਼ਨਲ ਹੋ ਰੱਖੇ ਵਿੱਚ।
ਹਾਂ? ਉਸ ਦੇ ਦੌਰਾਨ ਜਾਂ ਹੁਣ ਦੋਨਾਂ ਨਾਲ ਕੋਈ ਗੱਲਬਾਤ ਹੋਈ ਹੈ ਨਾ ਤੁਹਾਡੀ ਅਮਨਜੋਤ ਕੌਰ ਨਾਲ?
ਹਾਂਜੀ, ਸਾਡੀ ਗੱਲਬਾਤ ਉਹਨਾਂ ਨਾਲ ਮੈਚ ਤੋਂ ਪਹਿਲਾਂ ਵੀ ਹੋਈ ਸੀਗੀ ਅਤੇ ਮੈਚ ਤੋਂ ਬਾਅਦ ਵੀ ਹੋਈ ਅਤੇ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੇ ਸੀ। ਮੈਚ ਤੋਂ ਪਹਿਲਾਂ ਤਾਂ ਸਿਰਫ ਹੌਸਲਾ ਦੇ ਰਹੀ ਸੀ, ਆਪਾਂ ਜਿੱਤ ਜਾਂਗੇ, ਅਸੀਂ ਹੈਗੇ ਹਾਂ, ਦੇਖ ਲੂਗੀ ਸਾਡੀ ਟੀਮ।
ਤੇ ਹੁਣ ਜਿੱਤਣ ਤੋਂ ਬਾਅਦ ਕਿਸ ਤਰੀਕੇ ਦੇ ਐਕਸਪ੍ਰੈਸ਼ਨ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਂ ਫੀਲਿੰਗਸ ਕਿਸ ਤਰੀਕੇ ਦੀ ਸ਼ੇਅਰ ਕੀਤੀਆਂ?
ਮੈਚ ਤੋਂ ਬਾਅਦ ਮਤਲਬ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੀ ਹੈ, ਅਸੀਂ ਸਾਰੇ ਇਮੋਸ਼ਨਲ, ਅਸੀਂ ਦੇਖ ਰਹੇ ਕਿ ਕਿੱਦਾਂ ਸਾਡਾ ਸੁਪਨਾ ਸੱਚ ਹੁੰਦਾ ਦੇਖ ਰਹੇ ਆਪਾਂ, ਸਾਰੀ ਜਰਨੀ ਦਿੱਤੀ ਹੈ ਆਪਾਂ ਇਕੱਠੇ।
ਤੇ ਹੁਣ ਤੁਹਾਡੀ ਵੀ ਕੋਈ ਆਸ, ਮਤਲਬ ਅੱਗੇ ਤੁਸੀਂ ਕ੍ਰਿਕਟ ਵਿੱਚ ਜਾਣਾ ਚਾਹੋਗੇ ਜਾਂ?
ਮੈਂ ਤਾਂ ਹਾਲੇ ਮਤਲਬ ਸਟੱਡੀਜ਼ ਹੀ ਕੰਟੀਨਿਊ ਕਰ ਰਹੀ ਹਾਂ, ਮਤਲਬ ਤੇ ਮੇਰੀ ਜੋਬ ਲੱਗੀ ਹੋਈ ਹੈ ਇਸ ਟਾਈਮ ਤੇ, ਤੇ ਮੈਨੂੰ ਮੌਕਾ ਜ਼ਰੂਰ ਮਿਲੇ, ਮੈਂ ਕ੍ਰਿਕਟ ਤਾਂ ਅਮਨ ਦੇ ਨਾਲ ਤਾਂ ਜ਼ਰੂਰ।
ਕਿੰਨੇ ਕੁ ਸਾਲ ਦੀ ਸੀ ਅਮਨ ਜਦ ਖੇਡਣ ਲੱਗੀ?
ਮਤਲਬ ਅਮਨ ਸਟਾਰਟਿੰਗ ਤੋਂ ਹੀ ਮਤਲਬ ਕਾਫੀ ਇਕੱਠੇ ਗੇਮਸ ਖੇਡੀ ਹੈ, ਫੁੱਟਬਾਲ ਖੇਡਦੀ ਰਹੀ ਹੈ, ਹਾਕੀ, ਵਾਲੀਬਾਲ, ਹੈਂਡਬਾਲ ਸਾਰੇ ਖੇਡਦੀ ਰਹੀ ਹੈ। ਤੇ ਉਹਨੇ ਫਿਰ I guess 15 ਜਾਂ 14 ਸਾਲਾਂ ਵਿੱਚ ਆ ਕੇ ਉਹਨੇ ਮਤਲਬ ਪੱਕਾ ਹੀ ਟ੍ਰੇਨਿੰਗ ਲੈਣੀ ਸ਼ੁਰੂ ਕਰ ਦਿੱਤੀ, ਅਕੈਡਮੀ ਜਾਣਾ ਸ਼ੁਰੂ ਕਰਤਾ ਸੀਗਾ ਕ੍ਰਿਕਟ ਦੇ ਲਈ।
ਤੇ ਹੁਣ ਉਹਦੇ welcome ਦੀ ਕੀ ਤਿਆਰੀ ਚੱਲ ਰਹੀ ਹੈ?
ਪੰਜਾਬੀ ਹੋਵੇ, ਪੰਜਾਬੀ ਸਟਾਈਲ welcome ਹੋਊਗਾ ਪੂਰਾ, ਢੋਲ, ਭੰਗੜਾ, ਗਾਣੇ ਗੂਣੇ ਸਭ ਆਉਣਗੇ, ਪਟਾਕੇ।
ਉਹ ਕਦੋਂ ਆ ਰਹੀ ਹੈ?
ਤੇ ਹਾਲੇ ਹਫ਼ਤੇ ਤੱਕ ਹੀ ਆਏਗੀ, ਜਿੰਨਾ ਸਾਨੂੰ ਪਤਾ ਹੈ ਕਿ ਹਫ਼ਤੇ 7-8 ਦਿਨ ਤੱਕ ਹੀ ਆਏਗੀ ਉਹ।
ਬਹੁਤ ਅੱਛਾ ਲੱਗ ਰਿਹਾ ਹੈ ਜੀ। ਮੈਂ ਜਿਸ ਤਰ੍ਹਾਂ ਇਹਨੇ ਅੱਗੇ ਵਧਣ ਦੀ ਕੋਸ਼ਿਸ਼ ਨੂੰ ਅੱਗੇ ਕਾਮਯਾਬ ਕੀਤਾ ਹੈ ਅਤੇ ਇੱਦਾਂ ਭਾਰਤ ਦੀ ਔਰ ਹਰੇਕ ਲੜਕੀ ਇੱਦਾਂ ਕਰੇ, ਅੱਗੇ ਵਧੇਗੀ ਔਰ ਉਹਦੇ ਮਾਂ ਬਾਪ ਉਹਨੂੰ ਸਪੋਰਟ ਕਰਨਗੇ, ਕਿਉਂਕਿ ਅਮਨਜੋਤ ਕੌਰ ਨੇ ਅੱਗੇ ਕੋਸ਼ਿਸ਼ ਕਰੀ।
ਤੇ ਮੈਡਮ, ਅਮਨਜੋਤ ਕੌਰ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਵਿੱਚ, ਕਿਸ ਤਰੀਕੇ ਨਾਲ ਰੁਝਾਨ ਬਣਿਆ?
ਇਹ ਗਰਾਊਂਡ ਦੇ ਵਿੱਚ ਖੇਡਦੀ ਹੁੰਦੀ ਸੀ, 5-6 ਸਾਲ ਦੀ ਸੀਗੀ ਇਹ, ਅਤੇ ਉਹਦੇ ਵਿੱਚ ਲੜਕਿਆਂ ਦੇ ਵਿੱਚ ਇਕੱਲੀ ਲੜਕੀ ਦਾ ਖੇਡਣਾ, ਇਹਨੇ ਕਦੇ ਡਰੇ ਨਹੀਂ। ਦਾਦੀ ਨੇ ਚੇਅਰ ਡਾਹ ਕੇ ਬਹਿ ਜਾਣਾ ਵੀ ਦੇਖਣਾ, ਅਤੇ ਕੱਚ ਵੀ ਕੁਛ ਵੀ ਬਥੇਰੇ ਤੋੜੇ ਨੇ ਲੋਕਾਂ ਨੇ, ਤਾਂ ਫਿਰ ਪਰ ਦਾਦੀ ਲੜ ਪੈਂਦੀ ਸੀਗੀ ਇਹਨਾਂ ਲਈ ਕਿ ਵੀ ਨਹੀਂ, ਮੇਰੀ ਪੋਤੀ ਨੂੰ ਕੁਛ ਨਹੀਂ ਕਹਿਣਾ।
ਤੇ ਜਿਵੇਂ ਉਹਨਾਂ ਨੇ ਵਰਲਡ ਕੱਪ ਜਿੱਤਿਆ ਤੇ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਫੀਲਿੰਗਸ ਆਈਆਂ ਸੀ?
ਹਾਂਜੀ। ਹਾਂਜੀ, ਇਮੋਸ਼ਨਲ ਹੋ ਗਈ ਸੀਗੀ, ਤੋ ਫਿਰ ਜ਼ਿਆਦਾ ਗੱਲ ਨਹੀਂ ਹੋ ਪਾਈ, ਤੋ ਫਿਰ ਅਸੀਂ ਕੀਤੀ ਨਹੀਂ ਵੀ ਇਮੋਸ਼ਨ ਹੋ ਗਈ ਹੈ। ਫਿਰ ਉਹਦੇ ਬਾਅਦ ਹੁਣ ਘਰ ਹੈਗੀ ਤਾਂ ਫਿਰ।
ਇਹਨਾਂ ਨੇ ਕ੍ਰਿਕਟ ਦੀ ਕੋਚਿੰਗ ਮਤਲਬ ਕਿੱਥੋਂ ਦੀ ਸ਼ੁਰੂਆਤ?
ਨਾਗੇਸ਼ ਸਰ ਤੋਂ ਹੋਈ ਸੀ ਅਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਹਨਾਂ ਦੇ ਕੋਚਿੰਗ।
ਸਟੱਡੀਜ਼ ਕਿੰਨੀ ਕੁ ਕਿੱਥੋਂ ਤੱਕ ਕੀਤੀ ਆਪਣੀ?
ਸਟੱਡੀ ਇਹਨਾਂ ਨੇ BMA ਕੀਤੀ ਹੋਈ ਹੈ ਅਤੇ ਸਟੱਡੀ ਦੇ ਨਾਲ ਨਾਲ ਇਹਨੂੰ ਘਰ ਦੇ ਕੰਮ 'ਚ ਵੀ ਇੰਟਰਸਟ, ਕ੍ਰਿਕਟ 'ਚ ਵੀ ਹੈ, ਸਾਰੇ ਆਲਰਾਊਂਡਰ ਹੈ ਘਰ 'ਚ।
ਤੇ ਹੁਣ ਆਪਾਂ ਨੂੰ ਕਿਸ ਤਰੀਕੇ ਦਾ ਮਤਲਬ ਕਦੋਂ ਉਹਨੇ ਆਉਣਾ ਤੇ ਕਦੋਂ ਕਿਸ ਤਰੀਕੇ ਨਾਲ ਆਪਾਂ ਸਵਾਗਤ ਕਰਾਂਗੇ?
ਹਾਂਜੀ, ਜਦੋਂ ਆਏਗੀ ਜੀ ਇਹਨਾਂ ਨੂੰ ਮਾਲਾ ਮਾਲਾ ਪਹਿਨਾਵਾਂਗੇ ਔਰ ਮਿਠਾਈ ਤੇ ਖਾਂਦੀ ਨਹੀਂ ਹੈ, ਇਹਦੇ ਫੇਵਰੇਟ ਰਾਜਮਾਂਹ ਚਾਵਲ ਜ਼ਰੂਰ ਬਣਾਵਾਂਗੇ।